ਕੀ ਪੰਜਾਬ ਦੇ ਵਿੱਚ ਲੱਗ ਚੁੱਕੀ ਹੈ Silent Emergency? ਇਹ ਕਹਿਣਾ ਮੇਰਾ ਨਹੀਂਗਾ, ਇਹ ਕਹਿਣਾ ਹੈ ਕਾਂਗਰਸ ਦਾ ਤੇ BJP ਦਾ, ਕਿਉਂਕਿ ਕੁਝ ਅਜਿਹਾ ਹੋਇਆ ਜਿਸ ਨੂੰ ਸੁਣ ਕੇ ਤੁਸੀਂ ਵੀ ਇਹ ਗੱਲ ਸੋਚਣ ਤੇ ਮਜਬੂਰ ਹੋ ਜਾਓਗੇ। ਹਰ ਇੱਕ ਇਨਸਾਨ ਦਾ ਇੱਕ ਰੂਟੀਨ ਹੁੰਦਾ, ਉਸ ਰੂਟੀਨ ਦੇ ਹਿਸਾਬ ਨਾਲ ਉਹ ਆਪਣੇ ਸਾਰੇ ਦਿਨ ਦੇ ਕੰਮ ਕਰਦਾ। ਜੇ ਐਗਜ਼ਾਮਪਲ ਦੇ ਤੌਰ ਤੇ ਮੰਨਿਆ ਜਾਵੇ, ਜੋ ਵੀ ਅਖਬਾਰ ਪੜ੍ਹਦਾ ਉਸ ਦੀ ਇੱਕ ਟਾਈਮਿੰਗ ਹੁੰਦੀ ਹੈ ਕਿ ਇੰਨੇ ਵਜੇ ਅਖਬਾਰ ਆਉਣੀ ਹੈ ਤੇ ਮੈਂ ਇੰਨੇ ਵਜੇ ਪੜ੍ਹਨੀ ਹੈ, ਤੇ ਜੇਕਰ ਉਹ ਟਾਈਮਿੰਗ ਮਿਸ ਹੋ ਜਾਵੇ ਤਾਂ ਉਸ ਦਾ ਪੂਰੇ ਦਿਨ ਦੇ ਹਿਸਾਬ ਨਾਲ ਉਸਦਾ ਸ਼ਡਿਊਲ ਬਦਲ ਜਾਂਦਾ ਤੇ ਉਹ ਉਸ ਦਿਨ ਦਾ ਅਖਬਾਰ ਮਿਸ ਕਰ ਦਿੰਦਾ। ਤੇ ਅਖਬਾਰ ਲੇਟ ਕਿਉਂ ਹੁੰਦਾ, ਇਹ ਸਾਰੀ ਚੀਜ਼ ਇੱਕ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਪੂਰੇ ਪੰਜਾਬ ਦੇ ਵਿੱਚ। ਦਰਅਸਲ ਪਿਛਲੇ ਦਿਨਾਂ ਵਿੱਚੋਂ ਕਾਫੀ ਚਰਚਾ ਛਾਈ ਹੋਈ ਹੈ ਅਰਵਿੰਦ ਕੇਜਰੀਵਾਲ ਦੀ ਨਵੀਂ ਕੋਠੀ ਨੂੰ ਲੈ ਕੇ, ਜਿਸ ਨੂੰ BJP ਵੱਲੋਂ ਸ਼ੀਸ਼ ਮਹਿਲ ਵੀ ਕਿਹਾ ਜਾਂਦਾ ਹੈ ਕਿ ਕੇਜਰੀਵਾਲ ਦਾ ਨਵਾਂ ਸ਼ੀਸ਼ ਮਹਿਲ ਪੰਜਾਬ ਦੇ ਵਿੱਚ ਬਣ ਕੇ ਤਿਆਰ ਹੋ ਗਿਆ, ਕਿਉਂਕਿ ਓਪੋਜੀਸ਼ਨ ਵੱਲੋਂ ਤੇ ਓਪੋਜੀਸ਼ਨ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੀ ਖੁਦ ਦੀ ਇੱਕ MP ਵੱਲੋਂ ਇਹ ਦਾਅਵਾ ਕੀਤਾ ਗਿਆ, ਉਹਨਾਂ ਨੇ ਇਲਜ਼ਾਮ ਲਗਾਏ ਨੇ ਕਿ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਇੱਕ ਲਗਜ਼ਰੀ CM ਕੋਠੀ ਦਿੱਤੀ ਗਈ ਜਿਸ ਦੇ ਵਿੱਚ ਉਹ ਰਹਿੰਦੇ ਨੇ। ਤੇ ਉੱਥੇ ਹੀ ਜਦੋਂ ਪੂਰੇ ਪੰਜਾਬ ਦੇ ਵਿੱਚ ਨਿਊਜ਼ਪੇਪਰ ਨਹੀਂ ਪਹੁੰਚਦੇ ਲੋਕਾਂ ਦੇ ਘਰੇ, ਤਾਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪੁਲਿਸ ਨੇ ਨਿਊਜ਼ਪੇਪਰ ਤਾਂ ਨਹੀਂ ਪਹੁੰਚਣ ਦਿੱਤੇ ਲੋਕਾਂ ਦੇ ਘਰੇ ਕਿਉਂਕਿ ਉਸ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਇਹ ਖਬਰ ਲੱਗੀ ਹੋਈ ਸੀ ਕਿ ਉਹ ਪੰਜਾਬ ਦੇ ਵਿੱਚ ਸਰਕਾਰੀ ਕੋਠੀ ਦੇ ਵਿੱਚ ਰਹਿ ਰਿਹਾ ਹੈ, ਜਿਸ ਦੇ ਬਾਰੇ ਕਾਂਗਰਸ ਦੇ ਜਲੰਧਰ ਕੈਂਟ ਤੋਂ MLA Pargat Singh ਨੇ ਵੀ ਇੱਕ ਟਵੀਟ ਦੇ ਰਾਹੀਂ ਇਹ ਗੱਲ ਸਾਹਮਣੇ ਰੱਖੀ। ਪ੍ਰਗਟ ਸਿੰਘ ਨੇ ਵੀ ਇਹ ਗੱਲ ਕਹੀ ਕਿ ਇਹ ਮੀਡੀਆ ਦੀ ਫਰੀਡਮ ਦੇ ਉੱਤੇ ਹਮਲਾ ਹੈ ਕਿ ਭਗਵੰਤ ਮਾਨ ਨੇ ਅਖਬਾਰਾਂ ਦੀ ਸਪਲਾਈ ਨੂੰ ਰੋਕ ਕੇ ਇਹ ਰੇਡ ਤਾਂ ਕਰਵਾਈ ਹੈ ਕਿ ਅਰਵਿੰਦ ਕੇਜਰੀਵਾਲ ਦੀ ਇਹ ਨਿਊਜ਼ ਲੋਕਾਂ ਤੱਕ ਨਾ ਪਹੁੰਚ ਜਾਵੇ। ਤੇ ਨਾਲ ਹੀ ਲਿਖਦੇ ਨੇ ਕਿ ਦਿੱਲੀ ਵਾਲਿਆਂ ਵੱਲੋਂ ਪੰਜਾਬ ਦਾ ਖਜ਼ਾਨਾ ਲੁੱਟਿਆ ਜਾਣਾ ਇਹ ਕੋਈ ਹੁਣ ਸੀਕ੍ਰੇਟ ਨਹੀਂ ਰਿਹਾ ਤੇ ਇਸ ਦੇ ਬਾਵਜੂਦ ਹੁਣ ਸੱਚ ਨੂੰ ਲੋਕਾਂ ਤੱਕ ਪਹੁੰਚਾਉਣ ਤੋਂ ਰੋਕ ਰਹੇ ਨੇ। ਤੇ ਉੱਥੇ ਇਸ ਮਾਮਲੇ ਬਾਰੇ ਜਾਣਕਾਰੀ ਦਿੰਦੇ ਹੋਏ DGP ਅਰਪਿਤ ਸ਼ੁਕਲਾ ਨੇ ਇਹ ਕਿਹਾ ਕਿ ਇਹ ਰੇਡਾਂ ਚੈਕਿੰਗ ਲਈ ਕੀਤੀਆਂ ਗਈਆਂ ਨੇ ਕਿ ਇਹਨਾਂ ਵਹੀਕਲਾਂ ਦੇ ਵਿੱਚ ਕਿਤੇ ਹਥਿਆਰ ਜਾਂ ਨਸ਼ਾ ਤਾਂ ਨਹੀਂ ਸਮਗਲਿੰਗ ਕੀਤੀ ਜਾਂਦੀ। ਤੇ ਉੱਥੇ ਹੀ ਭਗਵੰਤ ਮਾਨ ਨੇ ਵੀ ਚੁੱਪੀ ਤੋੜ ਦਿੱਤੀ ਸੀ ਕਿ ਜੋ ਅਰਵਿੰਦ ਕੇਜਰੀਵਾਲ ਦੇ ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਉਹ CM house ਦੇ ਵਿੱਚ ਰਹਿੰਦਾ। ਤਾਂ ਸੁਣੋ ਭਗਵੰਤ ਮਾਨ ਨੇ ਕੀ ਕਿਹਾ।
ਮੇਰੀਆਂ ਕੋਈ ਨਕਲੀ ਵੀਡੀਓ ਬਣਾ ਕੇ ਉਹਨਾਂ ਨੂੰ ਪ੍ਰਮੋਟ ਕਰਨ ਲੱਗ ਜਾਂਦੇ ਨੇ। ਕਦੇ ਕਹਿੰਦੇ ਕੇਜਰੀਵਾਲ ਇੱਥੇ ਕਿਉਂ ਰਹਿੰਦਾ ਹੈ। ਜੇ ਸ਼ੀਸ਼ ਮਹਿਲ ਦੇਖਣੇ ਨੇ ਭਾਜਪਾ ਜੀ, ਜੇ ਸ਼ੀਸ਼ ਮਹਿਲ ਦੇਖਣੇ ਨੇ, ਮੈਂ ਐਡਰੈਸ ਦੇ ਦਿੰਦਾ। ਤੁਸੀਂ ਸੁੱਖ ਵਿਲਾਸ ਦੇਖੋ ਸੁਖਬੀਰ ਬਾਦਲ ਦਾ, ਉਹ ਸ਼ੀਸ਼ ਮਹਿਲ ਹੈ। ਜੇ ਆਮ ਘਰਾਂ ਦਾ ਕੋਈ ਬੰਦਾ ਜਿੱਤ ਕੇ ਆ ਕੇ, ਜਿਹੜਾ ਕਿ ਸਰਕਾਰੀ ਰਿਹਾਇਸ਼ ਅਲਾਟ ਹੁੰਦੀ ਹੈ ਮੁੱਖ ਮੰਤਰੀ ਨੂੰ, ਜੇ ਉਹਨਾਂ ਚ ਆ ਕੇ ਰਹਿਣ ਲੱਗਿਆ, ਤੁਹਾਨੂੰ ਸ਼ੀਸ਼ ਮਹਿਲ ਲੱਗਣ ਲੱਗੇ ਇਹ।
ਇਸ ਵੀਡੀਓ ਦੇ ਵਿੱਚ ਮਾਨ ਸਾਹਿਬ ਨੇ ਇੱਕ ਗੱਲ ਬੋਲੀ ਹੈ ਕਿ ਗਰੀਬ ਘਰ ਦਾ ਪੁੱਤ ਜਦੋਂ ਉੱਠ ਕੇ CM ਘਰ ਦੇ ਵਿੱਚ ਆਊਗਾ ਤਾਂ ਆਪੋਜੀਸ਼ਨ ਨੂੰ ਬਰਦਾਸ਼ਤ ਨਹੀਂ ਹੁੰਦਾ। ਹੁਣ ਗੱਲ ਇੱਥੇ ਇਹ ਹੈ ਕਿ ਇਲਜ਼ਾਮ ਇਹ ਨਹੀਂ ਲੱਗ ਰਿਹਾ ਕਿ ਭਗਵੰਤ ਮਾਨ ਜਿੱਤ ਕੇ ਆ ਕੇ CM house ਦੇ ਵਿੱਚ ਰਹਿੰਦਾ, ਇਲਜ਼ਾਮ ਇਹ ਲੱਗ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਆ ਕੇ ਇੱਥੇ ਪੰਜਾਬ ਦੇ CM house ਦੇ ਵਿੱਚ ਰਹਿੰਦਾ ਹੈ। ਇਹ ਸਾਰੇ ਇਲਜ਼ਾਮਾਂ ਦੇ ਉੱਤੇ CM ਮਾਨ ਦੀ ਟਿੱਪਣੀ ਨਾਲ ਤੁਸੀਂ ਸਹਿਮਤ ਹੋ? ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।